ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਵਿੱਚ। ਜਨਾਨੀਆਂ ਦੀਆਂ ਜੀ ਆਹ ਅਠਾਰਾਂ ਠੁੱਗੀਆਂ ਹੀ ਨਹੀਂ ਮੁੱਕਦੀਆਂ। ਮੈਂ ਬਸ ਹੁਣ ਲਾ ਕੇ ਹਟੀ ਤੀ ਕੱਪੜਿਆਂ ਨੂੰ ਤੈਅ, ਕੱਪੜੇ ਧੋਤੇ ਤੇ ਅੱਜ ਥੋੜ੍ਹੇ ਜਿਹੇ, ਤੇ ਮੈਨੂੰ ਤੁਰਦੀ ਫਿਰਦੀ ਨੂੰ ਇੱਕ ਸਟੋਰੀ ਯਾਦ ਆ ਗਈ। ਹੋ ਗਿਆ, ਮੈਂ ਕਹਿੰਦੀ ਹਾਂ ਮਹੀਨਾ ਵੀਹ ਦਿਨ ਹੋ ਗਏ ਸਟੋਰੀ ਆਈ ਨੂੰ। ਕਿਸੇ ਧੀ ਵੱਲੋਂ ਹੈਗੀ ਹੈ ਜੀ ਇਹ ਸਟੋਰੀ। ਤੇ ਕੁੜੀ ਨੇ ਦੱਸਿਆ, ਕਹਿੰਦੀ ਵੀ ਆਂਟੀ ਜੀ ਬਈ ਮੇਰਾ ਵਿਆਹ ਹੋਇਆ ਦੋ ਹਜ਼ਾਰ ਚੌਵੀ 'ਚ। ਕਹਿੰਦੀ ਵੀ ਜਦ ਦੋ ਹਜ਼ਾਰ ਚੌਵੀ 'ਚ ਮੇਰਾ ਵਿਆਹ ਹੋਇਆ, ਕਹਿੰਦੀ ਵੀ ਮੈਂ ਪਹਿਲਾਂ ਵੀ ਆਪਣੇ ਪੇਕੇ ਘਰੋਂ ਬਹੁਤ ਹੀ ਕਲੇਸ਼ 'ਚੋਂ ਨਿਕਲ ਕੇ ਗਈ ਹਾਂ। ਕਹਿੰਦੀ ਵੀ ਮੇਰੇ ਭਾਈ ਤੇ ਮੇਰੀ ਭਰਜਾਈ ਦੀ ਬਿਲਕੁਲ ਨਹੀਂ ਬਣਦੀ। ਕਹਿੰਦੀ ਵੀ ਮੈਂ ਇੰਨੀ ਦੁਖੀ ਤੀ ਕਿਉਂਕਿ ਮੇਰੀ ਭਰਜਾਈ ਹਮੇਸ਼ਾ ਸਾਨੂੰ ਮਾਵਾਂ ਧੀਆਂ ਨੂੰ ਉੱਡ ਉੱਡ ਕੇ ਚਿੰਬੜਦੀ ਰਹਿੰਦੀ ਆ, ਭਾਈ ਪਰ ਉਹਦੀ ਕੋਈ ਪੇਸ਼ ਨਹੀਂ ਚੱਲਦੀ। ਕਹਿੰਦੀ ਵੀ ਸਾਨੂੰ ਦੋਹਾਂ ਨੂੰ ਚਿੰਬੜ ਜਾਂਦੀ ਆ। ਕਹਿੰਦੇ ਵੀ ਮੈਂ ਤਾਂ, ਤੁਸੀਂ ਮੰਨੋਗੇ ਝੂਠ, ਮੈਨੂੰ ਕੋਈ ਵਿਆਹ ਦਾ ਚਾਅ ਨਹੀਂ ਥਾ, ਪਰ ਮੈਨੂੰ ਇਹ ਜ਼ਰੂਰਤ ਆ ਵੀ ਮੈਂ ਇਸ ਘਰੋਂ ਛੁੱਟ ਜਾਂ, ਚਲੇ ਜਾਵਾਂ ਇਸ ਘਰੋਂ। ਕਿਉਂਕਿ ਦੇਖੋ ਕਈ ਵਾਰ ਧੀਆਂ ਭੈਣਾਂ ਹੁੰਦੀਆਂ ਨੇ ਨਾ, ਪਿਓ ਦੇ ਘਰ ਬਹੁਤ ਕੰਮ ਕਰਦੀਆਂ ਨੇ, ਤਨ ਮਨ ਨਾਲ, ਹਰੇਕ ਪਾਸਿਓਂ ਸੱਚਾਈ 'ਚ ਰਹਿੰਦੀਆਂ ਨੇ, ਪਰ ਕਈ ਵਾਰ ਭਰਜਾਈਆਂ ਵੀ ਮਾੜੀਆਂ ਆ ਜਾਂਦੀਆਂ ਨੇ। ਬਣਦੀ ਤਾਂ ਆਪਣੇ ਆਦਮੀ ਨਾਲ ਨਹੀਂ ਹੁੰਦੀ, ਲੱਛਣ ਤਾਂ ਆਪਦੇ ਠੀਕ ਨਹੀਂ ਹੁੰਦੇ, ਤੇ ਚਿੰਬੜੀ ਜਾਣਾ ਨਣਦ ਨੂੰ ਤੇ ਸੱਸ ਨੂੰ। ਕਿਉਂਕਿ ਜਦੋਂ ਕੋਈ ਵੀ ਜਨਾਨੀ ਹੈ ਉਹ ਅੜੀ ਕਰਦੀ ਹੈ, ਕਹਿਣ ਦਾ ਮਤਲਬ ਹਰ ਇੱਕ ਗੱਲ 'ਚ ਆਦਮੀ ਨਾਲ ਅੜਦੀ ਹੈ, ਫਿਰ ਛਿੱਤਰ ਤਾਂ ਖਾਊਗੀ ਉਹ ਖਾਊਗੀ, ਠੀਕ ਹੈ। ਚਲੋ ਹੋਇਆ ਕਿਤੇ ਆਦਮੀ ਗਲਤ ਚੱਲਦਾ ਹੈ, ਉਹਨੂੰ ਆਪਾਂ ਕਹਿ ਸਕਦੇ ਹਾਂ, ਪਰ ਆਪਣੀ ਹਰ ਇੱਕ ਅੜੀ ਆਦਮੀ ਮੂਹਰੇ ਨਹੀਂ ਚੱਲਦੀ ਹੁੰਦੀ, ਠੀਕ ਹੈ ਜੀ। ਆਦਮੀ ਦਾ ਵੀ ਕੋਈ ਆਪਣਾ ਰੁਤਬਾ ਹੁੰਦਾ ਹੈ, ਕੋਈ ਦਰਜਾ ਹੁੰਦਾ ਹੈ। ਕੰਮ ਕਹਿੰਦੀ ਆਪ ਪੁੱਠੇ ਕਰੀ ਜਾਣੇ ਛਿੱਤਰ ਖਾਣੇ ਵਾਲੇ, ਤਾਂ ਚਿੰਬੜ ਜਾਣਾ ਸਾਨੂੰ ਮਾਵਾਂ ਧੀਆਂ ਨੂੰ, ਤੁਸੀਂ ਕਰਾਉਂਦੀਆਂ ਸਾਰਾ ਕੁਛ, ਮੈਨੂੰ ਕਟਵਾਉਂਦੀਆਂ ਤੁਸੀਂ, ਕਟਵਾਉਂਦੀਆਂ ਮੇਰੇ ਆਦਮੀ ਤੋਂ, ਠੀਕ ਹੈ। ਤੁਸੀਂ ਗਾਲਾਂ ਦਵਾਉਂਦੀਆਂ ਤੁਸੀਂ ਦਵਾਉਂਦੀਆਂ, ਠੀਕ ਹੈ। ਜੇ ਮੈਨੂੰ ਉਹ ਗਾਲਾਂ ਕੱਢਦਾ ਹੈ ਤਾਂ ਤੁਹਾਡੇ ਕਰਕੇ ਕੱਢਦਾ ਹੈ, ਤੁਹਾਡੇ ਕਹਿਣ ਕਰਕੇ ਕੱਢਦਾ ਹੈ। ਦੇਖੋ ਇਹ ਬਹੁਤ ਘਰਾਂ ਦੀ ਕਹਾਣੀ ਹੈ ਜੀ, ਬਹੁਤ ਘਰਾਂ ਦੀ ਕਹਾਣੀ ਹੈ। ਤੀਵੀਆਂ ਦੀਆਂ ਆਦਤਾਂ ਆਪ ਦੀਆਂ ਸਹੀ ਨਹੀਂ ਹੋਣਗੀਆਂ, ਛਿੱਤਰ ਖਾਣੇ ਵਾਲੇ ਕੰਮ ਕਰਨਗੀਆਂ, ਚਿੰਬੜੀ ਜਾਣਾ ਘਰ ਦੇ ਹੋਰ ਮੈਂਬਰਾਂ ਨੂੰ, ਤੁਹਾਡੇ ਕਰਕੇ ਹੁੰਦਾ ਹੈ ਸਾਰਾ ਕੁਛ। ਦੇਖੋ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰਿਆ ਕਰੋ ਦੂਏ ਨੂੰ ਕਹਿਣ ਤੋਂ ਪਹਿਲਾਂ। ਜੇ ਅਸੀਂ ਆਪਣੇ ਅੰਦਰ ਇੱਕ ਵਾਰ ਝਾਕ ਲਈਏ ਨਾ ਵੀ ਹਾਂ ਸਾਡੀ ਗਲਤੀ ਹੈ, ਮੇਰੀ ਗਲਤੀ ਹੈ, ਹੁਣ ਮੈਂ ਆ ਮੈਂ ਆਪਣੇ ਸਰਦਾਰ ਨੂੰ ਕੋਈ ਕਿਸੇ ਤਰ੍ਹਾਂ ਦੀ ਵੀ ਇਹਨਾਂ ਤੋਂ ਮੈਂ ਉਲਟ ਚੱਲੂੰਗੀ, ਛਿੱਤਰ ਤਾਂ ਮੈਂ ਖਾਊਂਗੀ ਖਾਊਂਗੀ, ਠੀਕ ਹੈ। ਇਹ ਤਾਂ ਕੁਛ ਵੀ ਹੈ, ਭਾਵੇਂ ਸਾਡੀ ਮਾਂ ਹੋਵੇ, ਅਸੀਂ ਮਾਂ ਦੇ ਨਿਗਾਹ 'ਚ ਅਸੀਂ ਗਲਤ ਹੋਵਾਂਗੇ, ਮਾਂ ਵੀ ਸਾਡੇ ਛਿੱਤਰ ਮਾਰਦੀ ਹੈ, ਪਿਓ ਵੀ ਸਾਡੇ ਛਿੱਤਰ ਮਾਰਦਾ। ਇਹ ਥੋੜ੍ਹੀ ਆ ਵੀ ਜੇ ਆਦਮੀ ਸਾਹਮਣੇ ਅਸੀਂ ਕੋਈ ਗਲਤੀ ਕੀਤੀ ਹੈ, ਜੇ ਆਦਮੀ ਸਾਡੇ ਛਿੱਤਰ ਮਾਰੂ ਫਿਰ ਅਸੀਂ ਕਹੀਏ ਟੱਬਰ ਕਰਕੇ ਛਿੱਤਰ ਪੈਂਦੇ ਨੇ, ਛਿੱਤਰ ਪੈਂਦੇ ਆ ਸਾਡੇ ਲੱਛਣਾਂ ਕਰਕੇ। ਠੀਕ ਹੈ ਜੀ, ਅਸੀਂ ਸੁਧਰਨ ਦਾ ਨਾਂ ਨਹੀਂ ਲੈਂਦੇ ਹੈਗੇ, ਅਸੀਂ ਸਮਕੋ ਹੋਰ ਘਰ 'ਚ ਬਖੇੜਾ ਖੜ੍ਹਾ ਕਰ ਦਿੰਦੇ ਹਾਂ। ਅਸੀਂ ਕਹਿੰਦੇ ਹਾਂ ਵੀ ਨਹੀਂ ਪਰਿਵਾਰ ਗਲਤ ਆ, ਮੈਂ ਸਹੀ ਹਾਂ ਇਕੱਲੀ ਓ। ਠੀਕ ਹੈ ਜੀ। ਉਸ ਕੁੜੀ ਨੇ ਇਹ ਗੱਲ ਦੱਸੀ, ਕਹਿੰਦੀ ਆਂਟੀ ਜੀ ਤੁਸੀਂ ਮੰਨਣਾ ਝੂਠ, ਕਹਿੰਦੀ ਜਦੋਂ ਵੀ ਮੈਂ ਪੇਕੇ ਚਲੇ ਜਾਂਦੀ ਹਾਂ ਪਤਾ ਨਹੀਂ ਤਾਂ ਮੇਰੀ ਨਾ ਭਰਜਾਈ ਨੂੰ ਇਹ ਆ ਵੀ ਇਹ ਆਵੇ ਨਾ, ਇਹ ਆਵੇ ਨਾ। ਦੇਖੋ ਉਹ ਕਹਿੰਦੇ ਹੁੰਦੇ ਆ ਧੀਆਂ ਭੈਣਾਂ ਵੀ ਉਸੇ ਪਰਿਵਾਰ 'ਚੋਂ ਜਾਂਦੀਆਂ ਹੁੰਦੀਆਂ, ਪਰਿਵਾਰ ਦਾ ਚਿਹਰਾ ਪੜ੍ਹ ਲੈਂਦੀਆਂ ਨੇ, ਪਰਿਵਾਰ ਦੀ ਗੱਲ ਗੱਲ 'ਚੋਂ ਪਤਾ ਲੱਗ ਜਾਂਦਾ ਸਾਨੂੰ ਬਈ ਇਹ ਸਾਨੂੰ ਉਰੇ ਆਉਂਦੀਆਂ ਚਾਹੁੰਦੇ ਆ ਜਾਂ ਨਹੀਂ ਚਾਹੁੰਦੇ। ਉੱਥੋਂ ਹੀ ਪਲ ਪਣਾਸ ਕੇ ਉੱਥੇ ਤੋਂ ਹੀ ਜਾਂਦੀਆਂ ਨੇ ਉਹ ਧੀਆਂ, ਕਿਤੇ ਸਹੁਰੇ ਘਰ ਜਾ ਕੇ ਉਹਨਾਂ ਦਾ ਦਿਮਾਗ ਨਹੀਂ ਬਦਲ ਜਾਂਦਾ। ਸਭ ਪਤਾ ਹੁੰਦਾ ਉਹਨਾਂ ਨੂੰ ਪੇਕੇ ਘਰ ਦੇ ਮੈਂਬਰਾਂ ਬਾਰੇ, ਕਿਹਦੀ ਸੋਚ ਮੇਰੇ ਪ੍ਰਤੀ ਕਹੀ ਜਿਹੀ ਹੈ, ਕਿਹਦੀ ਸੋਚ ਕਹੀ ਜਿਹੀ ਹੈ। ਇੱਕ ਧੀ ਭੈਣ ਬੋਲਦੀ ਨਹੀਂ, ਧੀ ਭੈਣ ਨੂੰ ਆਏਂ ਹੁੰਦਾ ਵੀ ਕਿਤੇ ਚਾਹ ਤੋਂ ਬਿਨਾਂ ਜਾਂਦੀ ਲੱਗਾਂ, ਕਿਤੇ ਉਰੇ ਆਉਣ ਤੋਂ ਬਿਨਾਂ ਜਾਂਦੀ ਲੱਗਾਂ, ਆਪਣੀ ਢਿੱਡ ਨੂੰ ਗੱਠ ਦੇ ਲੈਂਦੀ ਹੈ, ਇੱਕ ਹੌਂਕਾ ਹੁੰਦਾ ਫਿਰ ਧੀ ਭੈਣ ਦੇ ਅੰਦਰ। ਠੀਕ ਹੈ ਬਈ। ਕਹਿੰਦੀ ਵੀ ਮੈਂ ਇੱਦਾਂ ਹੀ ਕਹਿੰਦੀ ਚਲੇ ਗਈ, ਇੱਕ ਵਾਰ ਦੀ ਗੱਲ ਨਹੀਂ, ਕਹਿੰਦੀ ਤਕਰੀਬਨ ਤਕਰੀਬਨ ਹਰੇਕ ਗੇੜੇ ਦੀ ਉਹ ਗੱਲ ਹੈ। ਕਹਿੰਦੀ ਮੇਰੇ ਗਏ ਤੇ ਮੇਰੇ ਭਾਈ ਭਰਜਾਈ ਦੀ ਖੜਕਣੀ ਓ ਖੜਕਣੀ ਆ, ਕਿਉਂਕਿ ਭਰਜਾਈ ਜਾਣ ਕੇ ਛਿੰਗੜੀਆਂ ਛੇੜਦੀ ਹੈ। ਬਹੁਤ ਕੁੜੀ ਨੇ ਦੁਖੀ ਦਿਲ ਨਾਲ ਸਟੋਰੀ ਲਿਖੀ ਹੋਈ। ਕਹਿੰਦੀ ਇੱਕਣੇ ਮੈਂ ਚਲੇ ਗਈ, ਕਹਿੰਦੀ ਰੋਟੀ ਠੰਡੀ ਲਿਆਤੀ ਮੇਰੇ ਭਰਾ ਨੂੰ, ਸਬਜ਼ੀ ਵੀ ਠੰਡੀ, ਰੋਟੀ ਵੀ ਠੰਡੀ। ਹੁਣ ਤੁਹਾਨੂੰ ਪਤਾ ਵੀ ਜਿਹੜੇ ਆਦਮੀ ਬਾਹਰ ਥੱਕ ਟੁੱਟ ਕੇ ਆਉਂਦੇ ਨੇ, ਉਹ ਠੰਡੀਆਂ ਰੋਟੀਆਂ ਠੰਡੀਆਂ ਸਬਜ਼ੀਆਂ ਨਹੀਂ ਖਾ ਕੇ ਖੁਸ਼ ਹੈਗੇ। ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਸਾਰੀ ਦਿਹਾੜੀ ਮਰਦੇ ਹਾਂ ਬਾਹਰ, ਕਮਾਈਆਂ ਕਰਦੇ ਹਾਂ, ਇਹ ਥੋੜ੍ਹੀ ਆ ਵੀ ਆਪਾਂ ਠੰਡੀ ਰੋਟੀ ਮੱਥੇ ਮਾਰੀਏ ਆਦਮੀ ਦੇ। ਉਹੀ ਫਿਰ ਲੱਛਣ ਮਾੜੇ ਵਾਲੇ ਹੀ ਕੰਮ ਨੇ। ਕਹਿੰਦੀ ਭਾਈ ਕੀ ਕਰਿਆ ਮੇਰੇ ਭਾਈ ਨੇ, ਲੈਂਦੇ ਨੇ ਥਾਲੀ ਚੱਕ ਕੇ ਕੰਧ ਨਾਲ ਮਾਰੀ। ਕਹਿੰਦਾ ਤੈਨੂੰ ਬਹੁਤ, ਕਹਿੰਦੀ ਜਾਣੀ ਬਹੁਤ ਕੁੱਤੀਆਂ ਮੁੱਤੀਆਂ ਕਰਿਆ ਮੇਰੇ ਭਾਈ ਨੇ ਵੀ ਤੈਨੂੰ ਤਮੀਜ਼ ਨਹੀਂ ਹੈਗੀ, ਤੈਨੂੰ ਪਤਾ ਨਹੀਂ ਹੈਗਾ ਮੈਂ ਥੱਕਿਆ ਟੁੱਟਿਆ ਆਇਆ ਬਾਹਰੋਂ, ਸਵੇਰ ਦਾ ਮੈਂ ਖੇਤਾਂ 'ਚ ਖੱਜਲ ਖੁਆਰ ਹੁੰਦਾ, ਤੂੰ ਮੈਨੂੰ ਠੰਡੀ ਰੋਟੀ ਠੰਡੀ ਸਬਜ਼ੀ ਮੇਰੇ ਮੱਥੇ ਮਾਰੀ। ਹੁਣ ਇਹ 'ਚ ਗਲਤੀ ਦੱਸੋ, ਇਹ 'ਚ ਗਲਤੀ ਕੁੜੀ ਦੀ ਹੈ, ਇਹ 'ਚ ਗਲਤੀ ਭਰਜਾਈ ਦੀ ਹੈ, ਉਹਨੇ ਕਿਉਂ ਆਪਣੇ ਆਦਮੀ ਨੂੰ ਠੰਡੀ ਰੋਟੀ ਦਿੱਤੀ? ਕਹਿੰਦੀ ਉੱਥੇ ਵੀ ਕਹਿੰਦੀ ਦੋਹਾਂ 'ਚ ਜਦੇ ਬਖੇੜਾ ਖੜ੍ਹਾ ਹੋ ਗਿਆ, ਦੋਹਾਂ 'ਚ ਜਦੇ ਬਖੇੜਾ ਖੜ੍ਹਾ ਹੋਇਆ ਹੋਇਆ, ਕਹਿੰਦੀ ਕਾਟੋ ਕਲੇਸ਼, ਕਹਿੰਦੀ ਕੁੱਟ ਕਟਾਪਾ ਪਿੱਟ ਸਿਆਪਾ, ਕਹਿੰਦੀ ਅਸੀਂ ਮਾਵਾਂ ਧੀਆਂ ਛਡਾਉਂਦੀਆਂ ਮਰ ਜਾਂਦੀਆਂ। ਮੇਰੀ ਕਹਿੰਦੀ ਮੇਰੀ ਮਾਂ ਨੂੰ ਹੁੰਦਾ ਵੀ ਜੇ ਇਹਨੂੰ ਕਿਤੇ ਥੈਂਕ ਥੈਂ ਵੱਜੀ ਹੋਰ ਅਸੀਂ ਬੰਨੇ ਜਾਵਾਂਗੇ। ਠੀਕ ਹੈ। ਕਹਿੰਦੀ ਵੀ ਉਦੋਂ ਬਾਅਦ ਕਹਿੰਦੀ ਭਾਈ ਤਾਂ ਮੇਰਾ ਚਲੇ ਗਿਆ, ਕਹਿੰਦੀ ਉਹਦਾ ਕੁੱਟ ਕਟਾਪਾ ਕਰਕੇ ਬਾਹਰ ਨੂੰ, ਕਹਿੰਦੀ ਪਿੱਛੋਂ ਮੈਨੂੰ ਔਰ ਮੇਰੀ ਮਾਂ ਨੂੰ ਚਿੰਬੜ ਗਈ। ਕਹਿੰਦੀ ਕਹਿੰਦੀ ਹੈ ਜਿੱਦਣ ਦੀ ਤੂੰ ਆਈ ਆ ਉੱਦਣ ਦਾ ਹੀ ਕਲੇਸ਼ ਪੈਂਦਾ ਘਰ 'ਚ, ਤੂੰ ਉਰੇ ਆਇਆ ਨਾ ਕਰ। ਦੇਖ ਇਹ ਮੈਂ ਬਹੁਤ ਘਰਾਂ 'ਚ ਸੁਣਿਆ ਹੋਇਆ। ਹੁਣ ਤੁਸੀਂ ਗਲਤੀ ਦੱਸੋ ਕਿਹਦੀ ਹੈ, ਦੱਸ ਦਿਓ ਕਮੈਂਟਾਂ 'ਚ ਗਲਤੀ ਕਿਹਦੀ ਹੈ, ਜਨਾਨੀ ਦੀ ਗਲਤੀ ਹੈ ਜਾਂ ਧੀ ਭੈਣ ਜਿਹੜੀ ਚਾਰ ਦਿਨ ਰਹਿਣ ਆਈ ਹੋਈ ਹੈ ਉਹਦੀ ਗਲਤੀ ਹੈ? ਗਲਤੀ ਤਾਂ ਜਨਾਨੀ ਦੀ ਹੈ ਵੀ ਆਪਣੇ ਆਦਮੀ ਨੂੰ ਠੰਡੀ ਰੋਟੀ ਕਿਉਂ ਦਿੱਤੀ। ਇੱਕਣੇ ਕਹਿੰਦੀ ਥੋੜ੍ਹੇ ਕੁ ਦੋ ਤਿੰਨ ਕੁ ਦਿਨ ਲੰਘੇ, ਕਹਿੰਦੀ ਮੈਂ ਅੱਠ ਦਸ ਦਿਨ ਲਾਉਣ ਗਈ ਤੀ, ਗਈ ਵੀ ਕਹਿੰਦੀ ਬਹੁਤ ਚਿਰ ਬਾਅਦ ਤੀ, ਅਤੇ ਕਹਿੰਦੀ ਥੋੜ੍ਹੇ ਕੁ ਦਿਨ ਲੰਘੇ, ਕਹਿੰਦੀ ਭਾਈ ਕੀ ਕਰਿਆ ਮੇਰੇ ਭਾਈ ਨੇ, ਕਹਿੰਦੀ ਕਿਹਾ ਵੀ ਮੇਰਾ ਦੁੱਧ ਗਰਮ ਕਰ ਦਿਓ, ਮੈਂ ਨਹਾ ਕੇ ਆਇਆ। ਕਹਿੰਦੀ ਦੁੱਧ ਗਰਮ ਕਰਤਾ, ਕਹਿੰਦੀ ਰਿੱਝਦਾ ਰਿੱਝਦਾ ਲਿਆ ਕੇ ਦੁੱਧ ਮੇਰੇ ਭਾਈ ਦੇ ਮੂਹਰੇ ਧਰਤਾ।
ਅੱਧਾ ਕੁ ਗਲਾਸ ਕਹਿੰਦੀ ਪਾ ਕੇ ਕੋਲ ਰੱਖਤਾ। ਕਹਿੰਦੀ ਉਹਨੇ ਲੈਂਦੇ ਨਹੀਂ ਘੁੱਟ ਭਰ ਲਿਆ। ਕਹਿੰਦੀ ਦੁੱਧ ਤਾਂ ਰਿੱਝਦਾ ਰਿੱਝਦਾ ਉਹਦਾ ਮੂੰਹ ਗਿਆ ਜਲ। ਕਹਿੰਦੀ ਉਹਨੇ ਲੈਂਦੇ ਨਹੀਂ ਜੱਗ ਮਾਰਿਆ ਦੁੱਧ ਵਾਲਾ ਵਗਾ ਕੇ। ਦੇਖ, ਮੈਂ ਤਾਂ ਮੈਂ ਤਾਂ ਇਹ ਕਹਿੰਦੀ ਆ ਵੀ ਦੇਖ, ਜਦ ਨਾ ਅਸੀਂ ਆਪਣੇ ਆਦਮੀਆਂ ਨੂੰ ਰੋਟੀ ਖਿਲਾਉਂਦੀਆਂ, ਭਾਵੇਂ ਅਸੀਂ ਕੋਈ ਦੁੱਧ ਚਾਹ ਫੜਾਉਂਦੀਆਂ, ਕੁਛ ਵੀ ਹੈ, ਬੜੇ ਪਿਆਰ ਸਤਿਕਾਰ ਨਾਲ, ਬੜੇ ਪਿਆਰ ਸਤਿਕਾਰ ਨਾਲ, ਕਿਉਂਕਿ ਇਹ ਸਾਡੇ ਪਿੱਛੇ ਦਿਨ ਰਾਤ ਬਾਹਰ ਮਰਦੇ ਫਿਰਦੇ ਨੇ, ਦਿਨ ਰਾਤ ਮਿਹਨਤਾਂ ਕਰਦੇ ਨੇ ਇਹ ਸਾਡੇ ਪਿੱਛੇ, ਬੱਚਿਆਂ ਪਿੱਛੇ, ਠੀਕ ਹੈ, ਕਬੀਲਦਾਰੀਆਂ ਚੱਕੀ ਫਿਰਦੇ ਨੇ ਆਪਣੇ ਸਿਰਾਂ 'ਤੇ, ਬੋਝਾ ਚੱਕੀ ਫਿਰਦੇ ਨੇ। ਅਸੀਂ ਜੇ ਇਹਨਾਂ ਨੂੰ ਰੋਟੀ ਵੀ ਖੁਸ਼ ਹੋ ਕੇ ਨਹੀਂ ਦੇ ਸਕਦੀਆਂ, ਅਸੀਂ ਚਾਹ ਦੁੱਧ ਵੀ ਖੁਸ਼ ਹੋ ਕੇ ਨਹੀਂ ਦੇ ਸਕਦੀਆਂ। ਮੈਂ ਤਾਂ ਇਹ ਕਹਿੰਦੀ ਹੁੰਦੀ ਆ ਵੀ ਜਦੋਂ ਵੀ ਰੋਟੀ ਦੇਣੀ ਆ ਨਾ ਆਦਮੀ ਨੂੰ, ਮੈਂ ਜਨਾਨੀਆਂ ਦੀ ਗੱਲ ਕਰਦੀ ਆ ਵੀ ਜਦੋਂ ਵੀ ਆਦਮੀ ਨੂੰ ਆਪਣੇ ਨੂੰ ਰੋਟੀ ਫੜਾਉਣੀ ਆ, ਬੜੇ ਪਿਆਰ ਸਤਿਕਾਰ ਨਾਲ, ਪ੍ਰਸ਼ਾਦਾ ਵੀ ਗਰਮ ਹੋਵੇ, ਭਾਵੇਂ ਤੂੰ ਬਹੁਤੀਆਂ ਤੀਵੀਆਂ ਦੀ ਆਦਤ ਹੁੰਦੀ ਆ ਦੋ ਘੰਟੇ ਪਹਿਲਾਂ ਹੀ ਰੋਟੀ ਲਾ ਕੇ ਰੱਖ ਦੇਣੀ ਆ ਆਪਣੇ ਟਾਈਮ ਟੇਬਲ ਦੇ ਹਿਸਾਬ ਨਾਲ, ਕੋਈ ਬਾਹਰੋਂ ਲੇਟ ਆਵੇ, ਕੋਈ ਪਹਿਲਾਂ ਆ ਜਾਵੇ, ਜਿਵੇਂ ਆਉਂਦਾ ਅਗਲਾ ਉੱਕਣ ਤੱਤੀਆਂ ਠੰਡੀਆਂ ਖਾਈ ਜਾਂਦਾ। ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ, ਠੀਕ ਹੈ। ਤੁਸੀਂ ਪ੍ਰਸ਼ਾਦਾ ਉਸ ਹਿਸਾਬ ਨਾਲੇ ਪਕਾਇਆ ਕਰੋ ਜਿਸ ਹਿਸਾਬ ਨਾਲ ਆਦਮੀਆਂ ਨੇ ਰੋਟੀ ਖਾਣੀ ਹੈ, ਠੀਕ ਹੈ। ਵਧੀਆ ਤਰੀਕੇ ਨਾਲ ਅਸੀਂ ਥਾਲ ਪਰੋਸ ਕੇ ਉਹਨਾਂ ਦੇ ਮੂਹਰੇ ਲੈ ਕੇ ਆਈਏ, ਦੋ ਘੜੀ ਉਹਨਾਂ ਕੋਲ ਬੈਠੀਏ, ਉਹਨਾਂ ਨੂੰ ਰੋਟੀ ਖਾਣ ਦਈਏ, ਪਿਆਰ ਦੀਆਂ ਗੱਲਾਂ ਕਰੀਏ ਦੋ ਘੜੀ। ਯਾਰ ਆਹੀ ਹੁੰਦਾ ਹੈ, ਹੋਰ ਕੀ ਹੈ ਰਿਸ਼ਤਿਆਂ 'ਚ, ਹੋਰ ਕੀ ਆਪਾਂ ਪਾ ਕੇ ਖਾਣਾ ਹੈ? ਆਦਮੀ ਖੁਸ਼ ਹੋ ਕੇ ਰੋਟੀ ਖਾ ਲਵੇ। ਫਿਰ ਆਪਾਂ ਚਾਹ ਦੁੱਧ ਦਿੰਦੀਆਂ, ਚਾਹ ਦੁੱਧ ਕੁਛ ਵੀ ਹੈ, ਤੁਸੀਂ ਵਧੀਆ ਤਰੀਕੇ ਨਾਲ ਤਿਆਰ ਕਰਕੇ ਉਹਨਾਂ ਕੋਲ ਬੈਠ ਕੇ ਦੋ ਘੜੀ ਉਹ ਚਾਹ ਦੁੱਧ ਛਕ ਲੈਣ ਆਪਣਾ, ਫਿਰ ਉਹਨਾਂ ਨੇ ਉਹੀ ਧੰਦਿਆਂ 'ਚ ਪੈ ਜਾਣਾ। ਯਾਰ ਮੈਂ ਬਹੁਤ ਜਨਾਨੀਆਂ ਇੱਦਾਂ ਦੀਆਂ ਦੇਖੀਆਂ ਜਿਹੜੀਆਂ ਆਦਮੀਆਂ ਨੂੰ ਦੱਦ ਵੱਢਵੀਂ ਰੋਟੀ ਦਿੰਦੀਆਂ ਨੇ, ਠੀਕ ਹੈ। ਚਾਹ ਇਹ ਘੰਟਾ ਘੰਟਾ ਡੇਢ ਡੇਢ ਘੰਟਾ ਪਹਿਲਾਂ ਹੀ ਬਣਾ ਕੇ ਰੱਖ ਦੇਣੀ ਆ, ਕੋਈ ਹੁਣ ਪੀ ਲਓ, ਕੋਈ ਆ ਕੇ ਘੰਟੇ ਨੂੰ ਪੀ ਲਓ। ਹੁਣ ਤਾਂ ਆਪਾਂ ਗੈਸਾਂ ਦਾ ਬਟਨ ਘੁਮਾਉਣਾ, ਜਿਹਨੇ ਜਦ ਪੀਣੀ ਆ ਉਹਨੂੰ ਜਦੇ ਬਣਾ ਕੇ ਦੇ ਦਿਓ। ਹੁਣ ਅਸੀਂ ਢਾਈ ਟੋਟਰੂ ਆ, ਕਈ ਵਾਰ ਬੱਚਾ ਲੇਟ ਉੱਠਦਾ, ਅਸੀਂ ਆਪਣਾ ਦੋਏ ਜਣੇ ਆਪਣਾ ਪ੍ਰਸ਼ਾਦਾ ਛਕ ਲੈਂਦੇ ਹਾਂ, ਉਹਦੀਆਂ ਜਿਹੜੀਆਂ ਚਾਰ ਰੋਟੀਆਂ ਮੈਂ ਲਾਉਂਦੀ ਉਹ ਨਹੀਂ, ਆਟਾ ਚੱਕ ਦਿੰਦੀ ਹਾਂ। ਉਹ ਸਾਡੇ ਤੋਂ ਘੰਟਾ ਬਾਅਦ ਉੱਠੇ, ਉਹ ਸਾਡੇ ਤੋਂ ਅੱਧਾ ਘੰਟਾ ਬਾਅਦ ਉੱਠੇ। ਹੁਣ ਸਿਆਲ ਦੇ ਦਿਨ ਆ, ਤੁਹਾਨੂੰ ਪਤਾ ਰੋਟੀ ਜਦੇ ਟੋਕਰੀਆਂ 'ਚ ਡੱਬਿਆਂ 'ਚ ਇਕੱਠੀ ਹੋ ਜਾਂਦੀ ਹੈ, ਹੈ ਨਾ ਬਈ। ਆਪਣਾ ਜਦੇ ਆਪਣਾ ਬੱਚੇ ਨੂੰ ਚਾਰ ਪ੍ਰਸ਼ਾਦੇ ਲਾ ਕੇ ਦੇ ਦਈਦੇ ਆ, ਆਪਾਂ ਕਿਹੜਾ ਚੁੱਲ੍ਹਾ ਬਾਲਣਾ। ਜੇ ਅਸੀਂ ਇੰਨੇ ਤੋਂ ਵੀ ਸਾਡੇ ਹੱਥ ਟੁੱਟ ਗਏ, ਪਰਿਵਾਰ ਨੂੰ ਕਹੀਏ ਵੀ ਕਲੇਸ਼ ਪੈਂਦਾ ਤੁਹਾਡੇ ਕਰਕੇ, ਇਹ ਤੁਹਾਡੇ ਕਰਕੇ ਮੈਨੂੰ ਕੁੱਟਦਾ, ਤੁਹਾਡੇ ਕਰਕੇ ਮੈਨੂੰ ਗਾਲਾਂ ਕੱਢਦਾ, ਨਹੀਂ, ਉੱਥੇ ਗਲਤੀ ਜਨਾਨੀ ਦੀ ਹੈ, ਉਹ ਆਪਣੇ ਆਦਮੀ ਦੀ ਇੱਜ਼ਤ ਨਹੀਂ ਕਰ ਰਹੀ। ਆਹ ਕੁੜੀ ਕਹਿੰਦੀ ਆਂਟੀ ਮੇਰਾ ਇੰਨਾ ਮਨ ਦੁਖੀ ਹੋਇਆ ਪਿਆ ਵੀ ਮੈਂ ਬਾਪ ਦੀ ਦੇਹਲੀ ਓ ਛੱਡਦਾ। ਕਹਿੰਦੀ ਹਰੇਕ ਗੇੜੇ ਮੈਨੂੰ ਤੂੰ ਤਾਂ ਤੂੰ ਆਉਣੀ ਹੈ ਤਾਂ ਕਲੇਸ਼ ਪੈਂਦਾ, ਤੇਰੇ ਕਰਕੇ ਕਲੇਸ਼ ਪੈਂਦਾ, ਇਹ ਮੈਨੂੰ ਤੇਰੇ ਕਰਕੇ ਕੁੱਟਦਾ। ਦੱਸ ਕਿਹੜਾ ਭਾਈ ਆਪਣੀ ਭੈਣ ਕਰਕੇ ਆਪਣੀ ਜਨਾਨੀ ਨੂੰ ਕੁੱਟੂ? ਤੇਰੇ ਭਾਈ ਲੱਛਣ ਨਹੀਂ ਚੰਗੇ ਤਾਂ ਕੁਟਾਈ ਖਾਂਦੀ ਆ ਤੂੰ। ਕਹਿੰਦੀ ਮੈਂ ਹੁਣ ਪੇਕਾ ਘਰ ਛੱਡਾਂ ਤਾਂ, ਕਹਿੰਦੀ ਮੇਰੀ ਮਾਂ ਬੈਠੀ ਆ, ਮੈਂ ਕਿਵੇਂ ਛੱਡਦਾਂ।
ਕਿਵੇਂ ਛੱਡਦਾ ਮੈਂ ਪੇਕੇ ਘਰ ਨੂੰ? ਭਾਈ ਮੇਰਾ ਬਥੇਰਾ ਕਰਦਾ ਮੇਰਾ, ਹੈਂ, ਇੱਕ ਉਹਨੂੰ ਇਹ ਚੰਗੀ ਨਹੀਂ ਲੱਗਦੀ, ਕਹਿੰਦੀ ਮੈਂ। ਬਈ ਦੇਖ, ਇਹ ਗੱਲ ਗਲਤ ਆ। ਉਹ ਕਹਿੰਦੇ ਹੁੰਦੇ ਨੇ ਡਿੱਗੇ ਖੋਤੇ ਤੋਂ ਗੁੱਸਾ ਘੁਮਾਰ ਤੇ, ਗੱਲ ਗਲਤ ਹੈ। ਆਦਤਾਂ ਸਾਡੀਆਂ ਨਹੀਂ ਚੰਗੀਆਂ, ਅਸੀਂ ਘਰ ਦੇ ਮੈਂਬਰਾਂ ਨੂੰ ਕਹੀ ਜਾਈਏ ਵੀ ਜੇ ਛਿੱਤਰ ਪੈਂਦੇ ਆ ਤਾਂ ਤੁਹਾਡੇ ਕਰਕੇ ਪੈਂਦੇ ਨੇ। ਨਹੀਂ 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 ਨਹੀਂ, ਆਪਣੀਆਂ ਆਦਤਾਂ ਸੁਧਾਰੋ। ਸਾਡਾ ਫਰਜ਼ ਹੈ ਆਦਮੀਆਂ ਨੂੰ ਪਿਆਰ ਸਤਿਕਾਰ ਨਾਲ ਪ੍ਰਸ਼ਾਦਾ, ਚਾਹ ਦੁੱਧ ਤਿਆਰ ਕਰਕੇ ਦੇਣ ਦਾ। ਹੋਰ ਸਾਡਾ ਕੀ ਇਹਨਾਂ ਨੇ ਅਚਾਰ ਪਾਉਣਾ ਹੈ? ਨਾ ਅਸੀਂ ਬੱਚਿਆਂ ਨੂੰ ਦੱਦ ਵੱਢਵਾਂ ਪ੍ਰਸ਼ਾਦਾ ਦਈਏ, ਨਾ ਅਸੀਂ ਆਪਣੇ ਆਦਮੀਆਂ ਨੂੰ ਦੱਦ ਵੱਢਵਾਂ ਪ੍ਰਸ਼ਾਦਾ ਦਈਏ, ਨਾ ਅਸੀਂ ਆਪਣੇ ਬਜ਼ੁਰਗਾਂ ਨੂੰ ਦੱਦ ਵੱਢਵਾਂ ਪ੍ਰਸ਼ਾਦਾ ਦਈਏ। ਠੀਕ ਹੈ? ਇਹ ਗੱਲ ਬਹੁਤ ਗਲਤ ਹੈ, ਬਹੁਤ ਗਲਤ ਗੱਲ ਹੈ। ਧੀਆਂ ਭੈਣਾਂ ਪਤਾ ਨਹੀਂ ਆਪਣੇ ਘਰੋਂ ਕਿਵੇਂ ਨਿਕਲ ਕੇ ਆਉਂਦੀਆਂ ਨੇ। ਹੁਣ ਇੱਕ ਦਿਨ ਲਈ ਜਾਣਾ ਹੁੰਦਾ ਪੇਕੇ ਘਰ, ਪਹਿਲਾਂ ਰਾਤ ਨੂੰ ਸਾਰਾ ਟਾਈਮ ਟੇਬਲ ਬਣਾ ਕੇ ਰੱਖੀਦਾ ਵੀ ਇੰਨੇ ਵਜੇ ਉੱਠੂੰਗੀ ਤਾਂ ਇਹ ਤੋਂ ਇਹ ਕੰਮ ਨਿਬੜਨਗੇ, ਤਾਂ ਇੰਨੇ ਵਜੇ ਘਰੋਂ ਨਿਕਲੂੰਗੀ, ਤਾਂ ਮੁੜ ਕੇ ਇੰਨੇ ਵਜੇ ਘਰ ਆਉਂਗੀ। ਰਾਤਾਂ ਰਹਿਣ ਦਾ ਤਾਂ ਟਾਈਮ ਹੀ ਨਹੀਂ ਕਿਸੇ ਕੋਲ, ਬਹੁਤ ਘੱਟ। ਠੀਕ ਹੈ? ਹੁਣ ਮੇਰੇ ਵਰਗੀ ਉਹ ਲਾ ਲਓ, ਭੱਜੀ ਨੱਠੀ ਜਾਂਦੀ ਹੈ। ਹੁਣ ਇੱਕ ਦਿਨ ਲਈ ਗਈ ਤੀ ਮੈਂ, ਠੀਕ ਹੈ, ਦਸ ਸਾਢੇ ਦਸ ਵਜੇ ਪਹੁੰਚੀ, ਸ਼ਾਮ ਨੂੰ ਜਿਉਣ ਜੋਗਾ ਪੰਜ ਸਾਢੇ ਪੰਜ ਵਜੇ ਨੂੰ ਛੱਡ ਕੇ ਗਿਆ। ਹੁਣ ਦਿਨ ਦਾ ਗੱਬਾ ਗੱਬਾ ਜਿਹਾ ਹੀ ਹੈ, ਜੇ ਉਹਦੇ ਵਿੱਚ ਵੀ ਭਾਈ ਪੇਕੇ ਘਰ ਕੋਈ ਚਿੜਚਿੜ ਕਰੇ, ਫਿਰ ਕੀ ਲੈਣਾ ਜਾ ਕੇ, ਕੀ ਲੈਣਾ ਜਾ ਕੇ? ਧੀ ਭੈਣ ਪੇਕੇ ਘਰ ਆਪਣਾ ਥਕੇਵਾਂ ਲਾਹੁਣ ਆਉਂਦੀ ਹੈ, ਆਪਣਾ ਢਿੱਡ ਹੌਲਾ ਕਰਨ ਆਉਂਦੀ ਹੈ, ਦੋ ਘੜੀ ਖੁਸ਼ ਰਹਿਣ ਆਉਂਦੀ ਹੈ, ਫਿਰ ਮਹੀਨਾ ਡੇਢ ਮਹੀਨਾ ਉੜੀ ਫਿਰੀ ਜਾਂਦੀ ਹੈ। ਅੱਛਾ, ਤੁਸੀਂ ਧੀ ਭੈਣ ਨੂੰ ਭੁੰਨ ਕੇ ਨਾ ਆਪਣੇ ਘਰ ਨੂੰ ਤੋਰਿਆ ਕਰੋ ਵੀ ਉਹ ਮੁੜ ਕੇ ਤੁਹਾਡੇ ਬਾਰੇ ਸੋਚੇ ਨਾ ਔਰ ਤੁਹਾਡੇ ਕੋਲ ਆ ਕੇ ਪਛਤਾਵੇ ਵੀ ਮੈਂ ਕਿੱਥੇ ਚਲੇ ਗਈ, ਨਾਲ ਤਾਂ ਮੈਂ ਘਰ ਦਾ ਕੰਮ ਛੱਡ ਕੇ ਗਈ, ਨਾਲੇ ਹਲ ਹਲ ਕਰਦੀ ਗਈ, ਨਾਲੇ ਆਹ ਸਲੂਫੇ ਸੁਣ ਕੇ ਆ ਗਈ ਭਰਜਾਈ ਦੇ। ਨਹੀਂ, ਇਹ ਗੱਲ ਭਰਜਾਈਆਂ ਲਈ ਬਹੁਤ ਗਲਤ ਹੈ, ਬਹੁਤ ਗਲਤ ਹੈ। ਅੱਜ ਕੱਲ੍ਹ ਨਹੀਂ ਸਮਾਂ ਕੁੜੀਆਂ ਕੋਲ ਘਰੋਂ ਨਿਕਲਣ ਦਾ, ਬਹੁਤ ਔਖੀਆਂ ਆਪਣੇ ਘਰੋਂ ਨਿਕਲਦੀਆਂ। ਉਹਨਾਂ ਦਾ ਘਰ ਆਈਆਂ ਦਾ ਸਤਿਕਾਰ ਕਰਿਆ ਕਰੋ, ਭੈਣਾਂ ਭਾਈਆਂ ਨੂੰ ਹੱਸਣ ਖੇਡਣ ਦਾ ਮੌਕਾ ਦਿਆ ਕਰੋ, ਮਾਂ ਨਾਲ ਗੱਲਾਂ ਕਰਨ ਦਾ ਮੌਕਾ ਦਿਆ ਕਰੋ। ਪਤਾ ਨਹੀਂ ਕਿਹੜੀ ਘੜੀ ਮਾਵਾਂ ਲੰਘ ਜਾਂਦੀਆਂ ਨੇ, ਪਿਓ ਲੰਘ ਜਾਂਦੇ ਨੇ, ਪਤਾ ਨਹੀਂ ਲੱਗਦਾ। ਹੁਣ ਮੈਂ ਮੁੰਨੜੀ, ਅਜੇ ਮੈਨੂੰ ਚਾਰ ਦਿਨ ਹੋਏ ਤੇ ਆਈ ਨੂੰ ਮਾਂ ਨੂੰ ਛੱਡ ਕੇ, ਚੌਥੇ ਦਿਨ ਤਾਂ ਸੁਨੇਹਾ ਵੀ ਆ ਗਿਆ ਵੀ ਲੰਘ ਗਈ। ਸਿਆਣੇ ਸਰੀਰ ਦਾ ਕੋਈ ਨਹੀਂ ਪਤਾ ਹੁੰਦਾ, ਪਛਤਾਵੇ ਹੀ ਪੱਲੇ ਰਹਿ ਜਾਂਦੇ ਆ। ਨਾ ਇੰਨਾ ਇਹੋ ਜਿਹਾ ਸਲੂਕ ਨਾ ਕਰਿਆ ਕਰੋ। ਕਿੱਥੇ ਨੂੰ ਜਾਣਾ ਹੈ, ਕਿੱਥੇ ਨੂੰ ਜਾਣਾ ਹੈ, ਹੈਂ? ਮੈਂ ਤਾਂ ਐਂ ਹੈਰਾਨ ਆ ਵੀ ਭਰਜਾਈਆਂ ਦੇ ਦਿਲ ਹੀ ਨਹੀਂ ਹੁੰਦਾ ਜਿਹੜੀਆਂ ਇੱਦਾਂ ਦੀਆਂ ਹੁੰਦੀਆਂ। ਮੈਂ ਸਾਰੀਆਂ ਨੂੰ ਨਹੀਂ ਕਹਿੰਦੀ ਹੈਗੀ, ਬੜੀਆਂ ਸਤਿਕਾਰਯੋਗ ਧੀਆਂ ਨੂੰਹਾਂ ਨੇ ਅੱਜ ਦੇ ਸਮੇਂ 'ਚ ਜਿਹੜੀਆਂ ਬਹੁਤ ਵਧੀਆ ਆਪਣੇ ਪਰਿਵਾਰ ਨੂੰ ਨਿਭਾਉਂਦੀਆਂ ਨੇ, ਨਣਦਾਂ ਦਾ ਸਤਿਕਾਰ ਕਰਦੀਆਂ ਨੇ। ਸਾਰੀਆਂ ਨਹੀਂ ਮਾੜੀਆਂ ਹੁੰਦੀਆਂ ਜੀ, ਕੁਛ ਪਰਸੈਂਟ ਘਰਾਂ 'ਚ ਚੱਲਦਾ ਹੈ।
ਫਿਰ ਚੱਲਦਾ ਵੀ ਸਿਰੇ ਹੀ ਚੱਲਦਾ। ਆਪਾਂ ਤੁਹਾਨੂੰ ਸਹੀ ਗੱਲ ਦੱਸੀਏ, ਜਿਹੜੀਆਂ ਵਿਗੜਦੀਆਂ ਉਹ ਕੁੱਤੇ ਦੀ ਪੂੰਛ ਵਾਂਗੂ ਫਿਰ ਸਿੱਧੀਆਂ ਹੀ ਨਹੀਂ ਹੁੰਦੀਆਂ, ਭਾਵੇਂ ਉਹਨਾਂ ਨੂੰ ਤਲੀਆਂ ਤੇ ਚੋਕ ਚਗਾ ਲਓ, ਠੀਕ ਹੈ। ਜਿਹੜੀਆਂ ਨੇ ਨਹੀਂ ਆਪਣਾ ਸੁਭਾਅ ਵਿਗਾੜਨਾ, ਸਾਰੇ ਰਿਸ਼ਤਿਆਂ ਨੂੰ ਪਿਆਰ ਕਰਨਾ, ਉਹ ਭਾਵੇਂ ਨੂਣ ਨਾਲ ਰੋਟੀ ਖਾਂਦੀਆਂ ਨੇ, ਉਹ ਉੱਥੇ ਵੀ ਖੁਸ਼ ਨੇ। ਨਾ ਕਰਿਆ ਕਰੋ ਏਕਣ, ਕੁਛ ਨਹੀਂ ਹੈਗਾ ਇਹਨਾਂ ਗੱਲਾਂ 'ਚ। ਕਿੱਥੇ ਨੂੰ ਜਾਣਾ ਹੈ, ਸਭ ਨੇ ਮਰ ਮੁੱਕ ਜਾਣਾ ਇੱਕ ਦਿਨ। ਕਿਹਦੇ ਕੀਲੇ ਗੱਡੇ ਹੋਏ ਆ ਇੱਥੇ, ਹੈਂ? ਪਤਾ ਨਹੀਂ ਕਿੱਧਰੋਂ ਘੁੰਮਦੇ ਘੁਮਾਉਂਦੇ ਆ ਰਿਸ਼ਤੇ ਬਣਦੇ ਨੇ। ਐਵੇਂ ਨਹੀਂ ਕੋਈ ਬਗੈਰ ਗੱਲ ਤੋਂ ਰਿਸ਼ਤਾ ਜੁੜ ਜਾਂਦਾ ਆਪਣਾ ਕਿਸੇ ਨਾਲ। ਇਹ ਵੀ ਕੋਈ ਆਪਣਾ ਅੱਗੇ ਪਿੱਛੇ ਜਨਮ ਦਾ ਕਿਸੇ ਦਾ ਸੰਬੰਧ ਹੁੰਦਾ ਆਪਣਾ, ਤਾਂ ਰਿਸ਼ਤੇ ਬਣਦੇ ਨੇ। ਐਵੇਂ ਨਾ ਤੜਫਾਇਆ ਕਰੋ, ਸਭ ਦੇ ਸਿਰੋਂ ਮੂੰਹੋਂ ਲਹਿ ਜਾਂਦੀਆਂ ਤੁਸੀਂ, ਹੈਂ। ਨਾਲੇ ਯਾਰ ਘਰ ਦੀਆਂ ਧੀਆਂ, ਘਰ ਦੀਆਂ ਧੀਆਂ ਦਾ ਤਾਂ ਕੋਈ ਦੇਣ ਨਹੀਂ ਦੇ ਸਕਦਾ। ਫਿਰ ਬਹੁਤ ਕਮੈਂਟ ਆ ਜਾਂਦੇ ਨੇ, ਕੁੜੀਆਂ ਇੱਦਾਂ ਦੀਆਂ ਹੁੰਦੀਆਂ ਇੱਦਾਂ। ਮੈਂ ਮੰਨਦੀ ਹਾਂ ਵੀ ਹੁੰਦੀਆਂ, ਪਰ ਜਿਹੜੀਆਂ ਚੰਗੀਆਂ ਉਹਨਾਂ ਨੂੰ ਤਾਂ ਸਾਂਭੋ। ਰਿਸ਼ਤਾ ਇੱਥੇ ਸਾ ਲਾ ਲਓ ਵੀ ਸਾਰੀਆਂ ਮਾਵਾਂ ਨਹੀਂ ਚੰਗੀਆਂ ਹੁੰਦੀਆਂ, ਸਾਰੀਆਂ ਧੀਆਂ ਨਹੀਂ ਚੰਗੀਆਂ ਹੁੰਦੀਆਂ, ਸਾਰੀਆਂ ਮਾੜੀਆਂ ਵੀ ਨਹੀਂ ਹੁੰਦੀਆਂ, ਸਾਰੀਆਂ ਭਰਜਾਈਆਂ ਨਹੀਂ ਚੰਗੀਆਂ ਹੁੰਦੀਆਂ, ਭਰਜਾਈਆਂ ਮਾੜੀਆਂ ਵੀ ਨਹੀਂ ਹੁੰਦੀਆਂ। ਇਹ ਚੰਗਿਆਈ ਬੁਰਿਆਈ ਨਾਲ ਨਾਲ ਚੱਲਦੀ ਆ ਇਨਸਾਨੀਅਤ ਦੇ। ਪਰ ਮੈਂ ਤਾਂ ਇਹ ਕਹਿੰਦੀ ਆ ਵੀ ਜਿਹੜੇ ਰਿਸ਼ਤੇ ਤੁਹਾਨੂੰ ਪਿਆਰ ਕਰਦੇ ਆ, ਤੁਹਾਨੂੰ ਤਲੀਆਂ ਤੇ ਚੋਗ ਚਗਾਉਂਦੇ ਨੇ, ਜਿਹੜੇ ਰਿਸ਼ਤੇ ਤੁਹਾਡਾ ਸਤਿਕਾਰ ਕਰਦੇ ਆ, ਤੁਸੀਂ ਉਹਨਾਂ ਨੂੰ ਸਾਂਭੋ, ਉਹਨਾਂ ਨੂੰ ਨਾ ਤੋੜ ਤੋੜ ਸਿੱਟੋ। ਕਿਸੇ ਦਾ ਕੁਛ ਨਹੀਂ ਜਾਂਦਾ, ਬੁੱਕਤ ਤੁਹਾਡੀ ਹੁੰਦੀ ਹੈ, ਤੁਹਾਨੂੰ ਥੂ ਥੂ ਕਰਦਾ ਅਗਲਾ। ਹਿਸਾਬ ਦਾ ਕਰ ਲਓ ਪਿਆਰ, ਮੈਂ ਨਹੀਂ ਕਹਿੰਦੀ ਵੀ ਆ ਮੋਢਿਆਂ ਤੇ ਜਾਂ ਗੋਡਿਆਂ ਤੇ, ਐਦਾਂ ਦਾ ਪਿਆਰ ਨਾ ਕਰੋ, ਹਿਸਾਬ ਦਾ ਕਰ ਲਓ, ਦਿਲੋਂ ਕਰੋ, ਠੀਕ ਹੈ ਬਈ। ਸੋਈ ਗੱਲਾਂ ਨੇ, ਧੀਆਂ ਨੂੰ ਨਾ ਤੜਫਾਇਆ ਕਰੋ। ਕਈ ਵਾਰ ਸਾਡੇ ਦੁੱਖ ਦੇ ਸੁੱਖ ਦੇ ਸਾਡੇ ਮਾੜੇ ਸਮੇਂ 'ਚ ਆ ਕੇ ਇੱਕ ਧੀ ਦੀ ਅਸੀਸ ਖੜ ਜਾਂਦੀ ਹੈ। ਇੱਕ ਮਾਵਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਪਿੱਠ ਪਿੱਛੇ ਦੁਆਵਾਂ ਦਿੰਦੀਆਂ ਨੇ, ਇੱਕ ਘਰ ਦੀਆਂ ਧੀਆਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਪਿੱਠ ਪਿੱਛੇ ਭਾਈਆਂ ਭਰਜਾਈਆਂ ਭਤੀਜਿਆਂ ਨੂੰ ਦੁਆਵਾਂ ਦਿੰਦੀਆਂ ਨੇ। ਇਹਨਾਂ ਨੂੰ ਜੇ ਤੁਸੀਂ ਤੜਫਾਉਂਦੇ ਹੋ, ਇਹ ਤੜਫ ਵੀ ਅੰਦਰ ਤੱਕ ਜਾਂਦੀਆਂ ਨੇ। ਜੇ ਤੁਸੀਂ ਇਹਨਾਂ ਨੂੰ ਖੁਸ਼ ਰੱਖਦੇ ਹੋ, ਰੂਹ ਤੱਕ ਖੁਸ਼ ਵੀ ਹੋ ਜਾਂਦੀਆਂ ਨੇ ਇਹ, ਠੀਕ ਹੈ। ਫਿਰ ਕਿਸੇ ਦੇ ਉਹ ਕਹਿੰਦੇ ਹੁੰਦੇ ਨੇ ਜਾਣੇ ਅਣਜਾਣੇ 'ਚ ਕਿਸੇ ਤੇ ਅਤੀ ਅੰਤ ਅੰਦਰੋਂ ਆਤਮਾ ਤੜਫੀ ਹੁੰਦੀ ਆ ਪੇਕਿਆਂ ਵੱਲੋਂ, ਫਿਰ ਦੁਰਾਸੀਸ ਨਿਕਲ ਜਾਂਦੀ ਆ, ਫਿਰ ਉਹ ਦੁਰਾਸੀਸ ਵਾਂਝੀ ਨਹੀਂ ਜਾਂਦੀ। ਕੋਈ ਧੀ ਆਪਣੇ ਪੇਕਿਆਂ ਨੂੰ ਦੁਰਾਸੀਸ ਨਹੀਂ ਦਿੰਦੀ, ਪਰ ਜਦ ਕੋਈ ਅੰਦਰੋਂ ਤੜਫਾ ਦਿੰਦਾ ਹੈ, ਜਦ ਸਾਰੇ ਰਸਤੇ ਧੀ ਭੈਣ ਅਪਣਾ ਚੁੱਕੀ ਹੁੰਦੀ ਹੈ ਬਈ ਇੱਦੋਂ ਵੱਧ ਮੈਂ ਨਹੀਂ ਚੰਗੀ ਬਣ ਸਕਦੀ, ਫਿਰ ਜੇ ਅੰਦਰੋਂ ਇੱਕ ਬਦਦੁਆ ਨਿਕਲਿਆ ਹੋਵੇ ਨਾ, ਉਹ ਵਾਂਝੀ ਨਹੀਂ ਜਾਂਦੀ, ਉਹ ਤੁਹਾਡੇ ਸਾਰ ਪਾਰ ਲੰਘ ਜਾਂਦੀ ਹੈ। ਧੀਆਂ ਤੋਂ, ਮਾਵਾਂ ਤੋਂ ਬਦਦੁਆ ਨਾ ਲਿਆ ਕਰੋ, ਠੀਕ ਹੈ। ਇਹ ਦੋ ਰਿਸ਼ਤੇ ਤੁਹਾਡੀਆਂ ਆਂਦਰਾਂ ਨਾਲ ਜੁੜੇ ਹੁੰਦੇ ਨੇ।
ਆਂਦਰਾਂ ਨਾਲ। ਅੱਛਾ, ਧੀ ਨੂੰ ਤਾਂ ਪੇਕੇ ਘਰ ਹੋਣੇ ਵਾਲਾ ਵੀ ਦੁੱਖ ਸੁੱਖ ਕੋਈ ਹੋਣਾ ਹੋਵੇ ਨਾ, ਪਹਿਲਾਂ ਹੀ ਪਹਿਲਾਂ ਹੀ ਪਤਾ ਲੱਗ ਜਾਂਦਾ, ਕਿਉਂਕਿ ਉੱਥੇ ਰੂਹ ਜੁੜੀ ਹੁੰਦੀ ਆ ਧੀ ਭੈਣ ਦੀ। ਜੇ ਖੁਸ਼ੀਆਂ ਹੋਣੀਆਂ ਹੁੰਦੀਆਂ, ਉਹ ਵੀ ਧੀਆਂ ਭੈਣਾਂ ਨੂੰ ਪਤਾ ਲੱਗ ਜਾਂਦਾ ਪਹਿਲਾਂ ਹੀ, ਪਹਿਲਾਂ ਹੀ। ਮੈਂ ਤਾਂ ਇੱਥੇ ਥਾਈਂ ਆਪਣੇ 'ਚ ਦੇਖਿਆ ਹੋਇਆ, ਜੇ ਕੋਈ ਐਕਣ ਬਾਹਰਲੀ ਸੜਕ ਵੀ ਲੰਘਦੀ ਤੀ ਨਾ ਗੱਡੀ, ਤਾਂ ਵੀ ਪਤਾ ਲੱਗ ਜਾਂਦਾ ਵੀ ਮੇਰਾ ਕੋਈ ਇੱਥੇ ਨੂੰ ਲੰਘਿਆ। ਔਰ ਪੰਜ ਸੱਤ ਵਾਰ ਫੋਨ ਕਰਕੇ ਪੁੱਛਿਆ ਉਹਨਾਂ ਨੂੰ ਵੀ ਕੁਛ ਦਿਲ ਨੂੰ ਹੋਇਆ, ਕੋਈ ਖਿੱਚ ਜਿਹੀ ਪਈ ਹੈ, ਤੁਸੀਂ ਲੰਘੇ ਹੋ ਉਰੇ ਨੂੰ? ਕਹਿੰਦੇ ਹਾਂ ਆਂਟੀ ਲੰਘੇ ਆ। ਇੱਥੇ ਤੱਕ ਰਿਸ਼ਤਾ ਜੁੜਿਆ ਹੁੰਦਾ। ਜੇ ਤੁਸੀਂ ਇਹ ਰਿਸ਼ਤੇ ਨੂੰ ਤੜਫਾਉਂਗੇ ਨਾ, ਫਿਰ ਤੁਹਾਡਾ ਕੋਈ ਹੀਲਾ ਨਹੀਂ, ਤੁਹਾਡਾ ਕੋਈ ਟਿਕਾਣਾ ਨਹੀਂ, ਕਿਤੇ ਨਹੀਂ ਢੋਈ ਮਿਲਦੀ। ਇੰਨਾ ਇੰਨੀ ਖਿੱਚ ਹੁੰਦੀ ਹੈ ਪੇਕਿਆਂ ਦੀ ਇੱਕ ਧੀ ਨੂੰ, ਠੀਕ ਆ। ਸੋ ਇਹੀ ਗੱਲਾਂ, ਰਲ ਮਿਲ ਕੇ ਰਿਹਾ ਕਰੋ, ਕੁਛ ਨਹੀਂ ਰੱਖਿਆ ਇਹਨਾਂ ਕੰਜਰਖਾਨਿਆਂ 'ਚ। ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਬੜਾ ਮੇਰਾ ਮਨ ਦੁਖੀ ਹੋ ਜਾਂਦਾ ਇਹੋ ਜਿਹੀਆਂ ਗੱਲਾਂ ਸੁਣ ਕੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।